ਬੱਸ ਦੇ ਵਿੱਚ ਬੈਠੇ ਯਾਤਰੀਆਂ ਦੇ ਨਾਲ ਇੱਕ ਬਹੁਤ ਹੀ ਵੱਡਾ ਹਾਦਸਾ ਵਾਪਰਿਆ ਹੈ। ਇਸ ਹਾਦਸੇ ਦੇ ਵਿੱਚ ਤਿੰਨ ਜਣਿਆਂ ਦੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਗਈ ਹੈ ਤੇ ਬਾਕੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਮਰਨ ਵਾਲਿਆਂ ਦੇ ਵਿੱਚ ਦੋ ਨਾਬਾਲਿਗ ਦੱਸੇ ਜਾ ਰਹੇ ਨੇ। ਤਿੰਨ ਜਣਿਆਂ ਦੀ ਬਹੁਤ ਹੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਗਈ ਹੈ। ਹਾਦਸਾ ਬੱਸ ਦੀ ਛੱਤ ਦੇ ਉੱਤੇ ਬੈਠੇ ਨੌਜਵਾਨਾਂ ਦੇ ਨਾਲ ਵਾਪਰਿਆ ਹੈ। ਇਹ ਬਹੁਤ ਵੱਡਾ ਹਾਦਸਾ ਵਾਪਰਿਆ ਜਿਸ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ ਹੈ ਤੇ ਬਾਕੀ ਜਿਹੜੇ ਨੇ ਗੰਭੀਰ ਦੱਸੇ ਜਾ ਰਹੇ ਨੇ ਜ਼ਖਮੀ ਤੇ ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਤਾਂ ਦੱਸ ਦਈਏ ਕਿ ਦੇਰ ਰਾਤ ਹਾਦਸੇ ਦੇ ਵਿੱਚ ਤਿੰਨ ਜਿਹੜੇ ਨੇ ਨੌਜਵਾਨਾਂ ਦੀ ਮੌਤ ਹੋਈ ਹੈ, ਦੋ ਨਾਬਾਲਿਗ ਨੇ। ਹਾਦਸਾ ਉਸ ਵੇਲੇ ਹੋਇਆ ਜਦੋਂ ਇੱਕ ਪ੍ਰਾਈਵੇਟ ਬੱਸ ਦੀ ਛੱਤ ਤੇ ਬੈਠੇ ਕਰੀਬ ਪੰਦਰਾਂ ਨੌਜਵਾਨ ਜਿਹੜੇ ਨੇ ਬੱਸ ਰੈਪਿਡ ਟਰਾਂਸਪੋਰਟ ਸਿਸਟਮ ਯਾਨੀ ਬੀ ਆਰ ਟੀ ਐਸ ਦੇ ਵਧੇ ਹੋਏ ਲੈਂਟਰ ਦੇ ਨਾਲ ਟਕਰਾ ਜਾਂਦੇ ਨੇ। ਟਕਰਾਉਣ ਤੋਂ ਬਾਅਦ ਤਿੰਨ ਜਣਿਆਂ ਦੀ ਮੌਤ ਹੋ ਜਾਂਦੀ ਹੈ ਤੇ ਇੱਕ ਗੰਭੀਰ ਜ਼ਖਮੀ ਹੈ, ਉਸ ਦੀ ਹਾਲਤ ਕਾਫੀ ਨਾਜ਼ੁਕ ਹੈ ਤੇ ਹੋਰ ਜਿਹੜੇ ਨੌਜਵਾਨ ਨੇ ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ, ਜਿਨ੍ਹਾਂ ਦੇ ਸੱਟਾਂ ਵੱਜੀਆਂ ਨੇ। ਦੱਸ ਦਈਏ ਕਿ ਮਕਬੂਲਪੁਰਾ ਦੀ ਐਸਐਚਓ ਅਮਨਦੀਪ ਕੌਰ ਮੌਕੇ ਤੇ ਪਹੁੰਚੀ, ਹਾਲਾਤਾਂ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਗਿਆ। ਦੱਸਿਆ ਜਾ ਰਿਹਾ ਕਿ ਬੱਸ ਭਰੀ ਹੋਈ ਸੀ, ਨੌਜਵਾਨ ਜਿਹੜੇ ਨੇ ਉਹ ਬੱਸ ਦੇ ਅੰਦਰ ਬੈਠਣ ਦੇ ਲਈ ਬੱਸ ਡਰਾਈਵਰ ਦੇ ਵੱਲੋਂ ਨੌਜਵਾਨਾਂ ਨੂੰ ਬੱਸ ਦੇ ਅੰਦਰ ਬੈਠਣ ਦੇ ਲਈ ਕਿਹਾ ਗਿਆ ਸੀ, ਪਰ ਪੰਦਰਾਂ ਦੇ ਕਰੀਬ ਜਿਹੜੇ ਨੌਜਵਾਨ ਸੀ ਉਹ ਛੱਤ ਦੇ ਉੱਤੇ, ਉਹਨਾਂ ਕਿਹਾ ਕਿ ਅਸੀਂ ਛੱਤ ਤੇ ਬੈਠਾਂਗੇ, ਜਿਸ ਤੋਂ ਬਾਅਦ ਉਹਨਾਂ ਕਿਸੇ ਦੀ ਵੀ ਨਹੀਂ ਸੁਣੀ। ਡਰਾਈਵਰ ਦਾ ਕਹਿਣਾ ਹੈ ਕਿ ਉਸਨੇ ਇਜਾਜ਼ਤ ਦੇ ਦਿੱਤੀ, ਜਿਸ ਤੋਂ ਬਾਅਦ ਨੌਜਵਾਨ ਜਿਹੜੇ ਨੇ ਬੱਸ ਦੇ ਉੱਤੇ ਬੈਠ ਗਏ। ਦੱਸਿਆ ਜਾ ਰਿਹਾ ਕਿ ਰਾਤ ਤਕਰੀਬਨ ਨੌ ਵਜੇ ਬੱਸ ਹੈ ਜਿਹੜੀ ਬਾਬਾ ਬੁੱਢਾ ਸਾਹਿਬ ਤਰਨਤਾਰਨ ਤੋਂ ਸ਼੍ਰੀ ਮੁਕਤਸਰ ਸਾਹਿਬ ਦੇ ਲਈ ਨਿਕਲੀ ਸੀ। ਬੱਸ ਦੇ ਵਿੱਚ ਜਿਹੜੇ ਨੇ ਸ਼ਰਧਾਲੂ ਵੀ ਸਵਾਰ ਸਨ। ਬੱਸ ਜਦੋਂ ਜਿਹੜੀ ਹੈ ਅਲਫਾ ਵਨ ਦੇ ਸਾਹਮਣੇ ਤੋਂ ਨਿਕਲੀ, ਬੱਸ ਤੋਂ ਬਚਣ ਦੇ ਲਈ ਟ੍ਰੈਫਿਕ ਉੱਤੇ ਬਹੁਤ ਜ਼ਿਆਦਾ ਸੀ, ਟ੍ਰੈਫਿਕ ਤੋਂ ਬਚਣ ਦੇ ਲਈ ਡਰਾਈਵਰ ਨੇ ਬੱਸ ਨੂੰ B R T S lane ਦੇ ਵਿੱਚ ਪਾ ਲਿਆ। ਪੈਟਰੋਲ ਪੰਪ ਦੇ ਸਾਹਮਣੇ ਬਣੇ ਸਟੇਸ਼ਨ ਦੇ ਨੇੜਿਓਂ ਜਦੋਂ ਬੱਸ ਗੁਜ਼ਰੀ ਤਾਂ ਛੱਤ ਤੇ ਬੈਠੇ ਤਿੰਨ ਨੌਜਵਾਨ ਸਿੱਧੇ ਜਿਹੜੇ ਨੇ ਸਟੇਸ਼ਨ ਦੀ ਛੱਤ ਦੀ ਚਪੇਟ ਦੇ ਵਿੱਚ ਆ ਗਏ। ਇਸ ਦੌਰਾਨ ਰਾਹਗੀਰ ਦੇ ਵੱਲੋਂ ਬੱਸ ਨੂੰ ਰੁਕਵਾਇਆ ਜਾਂਦਾ ਹੈ। ਹਾਲਾਂਕਿ ਹਾਦਸਾ ਵਾਪਰ ਜਾਂਦਾ ਹੈ, ਪਰ ਡਰਾਈਵਰ ਨੂੰ ਇਸ ਦੇ ਬਾਰੇ ਕੁਝ ਵੀ ਨਹੀਂ ਪਤਾ ਹੁੰਦਾ, ਉਸ ਨੂੰ ਜਾਣਕਾਰੀ ਨਹੀਂ ਮਿਲਦੀ, ਉਹ ਆਪਣੀ ਬੱਸ ਚਲਾਉਂਦਾ ਰਹਿੰਦਾ ਹੈ। ਪਰ ਰਾਹਗੀਰ ਦੇ ਵੱਲੋਂ ਬੱਸ ਨੂੰ ਜਿਹੜਾ ਹੈ ਰੁਕਵਾਇਆ ਜਾਂਦਾ ਹੈ ਤੇ ਡਰਾਈਵਰ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਬੱਸ ਦੀ ਛੱਤ ਤੋਂ ਜਿਹੜਾ ਇਹ ਨੌਜਵਾਨ ਜਿਹੜੇ ਨੀਚੇ ਉਤਾਰੇ ਜਾਂਦੇ ਨੇ। ਦੇਖਿਆ ਜਾਂਦਾ ਹੈ ਕਿ ਉਹਨਾਂ ਦੇ ਵਿੱਚ ਨੌਜਵਾਨ ਜ਼ਖਮੀ ਹੋਏ ਨੇ, ਤਿੰਨ ਦੀ ਮੌਤ ਹੋ ਗਈ ਹੈ, ਪੰਜ ਤੋਂ ਜ਼ਿਆਦਾ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਹਸਪਤਾਲ ਜਿਹੜਾ ਉਹਨਾਂ ਨੂੰ ਪਹੁੰਚਾਇਆ ਗਿਆ। ਇੱਕ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ ਤੇ ਤਿੰਨ ਦੀ ਮੌਤ ਜਿਹੜੀ ਹੈ ਮੌਕੇ ਤੇ ਹੋ ਗਈ ਸੀ। ਹਾਲਾਂਕਿ ਅੰਦਰ ਬੈਠੇ ਯਾਤਰੀਆਂ ਨੂੰ ਤੇ ਬੱਸ ਡਰਾਈਵਰ ਨੂੰ ਇਸ ਹਾਦਸੇ ਦਾ ਜਿਹੜਾ ਹੈ ਪਤਾ ਹੀ ਨਹੀਂ ਚੱਲਿਆ। ਬਹੁਤ ਵੱਡਾ ਹਾਦਸਾ ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਵਾਪਰਿਆ, ਜਿੱਥੇ ਬੱਸ ਦੀ ਛੱਤ ਤੇ ਬੈਠੇ ਨੌਜਵਾਨਾਂ ਦੇ ਨਾਲ ਇਹ ਭਾਣਾ ਵਾਪਰਿਆ ਕਿ ਤਿੰਨ ਜਣਿਆਂ ਦੀ ਮੌਕੇ ਤੇ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ ਤੇ ਬਾਕੀ ਦੱਸੇ ਜਾ ਰਹੇ ਨੇ ਜਿਹੜੇ ਜ਼ਖਮੀ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਤਾਂ ਇਸ ਮੌਕੇ ਪੁਲਿਸ ਵੀ ਮੌਕੇ ਤੇ ਪਹੁੰਚੀ, ਪੂਰੇ ਹਾਲਾਤਾਂ ਦਾ ਜਾਇਜ਼ਾ ਲਿਆ। ਕੀ ਕੁਝ ਉਹਨਾਂ ਦੱਸਿਆ ਹੈ, ਕੀ ਬਿਆਨ ਦਿੱਤਾ ਹੈ, ਤੁਹਾਨੂੰ ਸੁਣਾਉਂਦੇ ਹਾਂ।